ਇੱਥੇ ਬਹੁਤ ਹੀ ਅਨਹਾਈਜੀਨਿਕ ਤਰੀਕੇ ਨਾਲ ਸਮਾਨ ਇਹਨਾਂ ਇਹਨਾਂ ਦਾ ਪਿਆ ਹੈ, ਜਿੱਥੇ ਇਹਨਾਂ ਦੇ ਛੋਲੇ ਬੋਇਲਡ ਪਏ ਨੇ, ਉਹ- ਉਹਦੇ ਉੱਤੇ ਹੀ ਇਹਨਾਂ ਦੇ ਮੈਲੇ ਕੱਪੜੇ ਜਿਹੜੇ ਉਹ ਸੁੱਕ ਰਹੇ ਆ, ਨਾਲ ਹੀ ਇਹਨਾਂ ਦੇ ਵਾਸ਼ਰੂਮ ਹੈ। ਬਹੁਤ ਹੀ ਅਨਹਾਈਜੀਨਿਕ ਤਰੀਕੇ 'ਚ ਪਿਆ ਸਾਰਾ ਕੁਝ।
ਤੇ ਮਸਾਲਿਆਂ 'ਚ ਤੁਸੀਂ ਦੇਖਿਆ ਉਹਦੇ ਕੁਝ ਨਹੀਂ ਲੱਭਦਾ।
ਮਸਾਲਿਆਂ ਵੀ ਬਹੁਤ ਬੁਰੀ ਕੰਡੀਸ਼ਨ 'ਚ ਪਿਆ ਜੀ, ਪਤਾ ਨਹੀਂ ਕਦੋਂ ਬਣਿਆ ਜੀ ਤੇ ਕਿੰਨੇ ਪੁਰਾਣੇ ਮਸਾਲੇ ਯੂਜ਼ ਕਰ ਰਹੇ। ਕੋਈ ਮੈਨੂਫੈਕਚਰਿੰਗ ਡੇਟ ਕਿਤੇ ਕੁਝ ਨਹੀਂ ਹੈ, ਲੂਜ਼ ਮਸਾਲੇ ਯੂਜ਼ ਵਰਤੇ ਜਾ ਰਹੇ ਜੇ- ਜੋ ਕਿ ਬੈਨਡ ਨੇ।
ਇਹ ਖਾਣ ਯੋਗ ਹੈ ਕਿ ਨਹੀਂ?
ਇਹ ਤਾਂ ਹੁਣ ਅਸੀਂ ਸੈਂਪਲਿੰਗ ਹਰੇਕ ਚੀਜ਼, ਲਗਭਗ ਮੈਂ ਸੱਤ ਅੱਠ ਸੈਂਪਲ ਇੱਥੋਂ ਲੈ ਕੇ ਜਾਵਾਂਗਾ ਤੇ ਲਗਭਗ ਸ- ਹਰੇਕ ਚੀਜ਼ ਦੀ ਸੈਂਪਲਿੰਗ ਮੈਂ ਕਰਾਂਗਾ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਵਿਦ ਇਨ ਪੰਦਰਾਂ ਡੇਜ਼ ਰਿਪੋਰਟ ਆ ਜਾਏਗੀ।
ਕਦੋਂ ਤੱਕ ਰਿਪੋਰਟ ਆ ਜਾਏਗੀ?
ਇੱਥੇ ਕਈ ਸਮਾਨ ਜਿਹੜਾ ਸਾਫ ਸਫਾਈ ਜਿਹੜੀ ਨਹੀਂ ਪਾਈ ਗਈ ਆ, ਤਾਂ ਕਾਹਤੋਂ ਨਹੀਂ ਸਾਫ ਸਫਾਈ ਰੱਖੀ ਗਈ, ਕੀ ਮਾਮਲਾ?
ਬਸ ਜੀ ਹਾਂ ਵੀ ਕੋਈ ਨਹੀਂ, ਕਰਦੇ ਜਾਂਦੇ ਜੀ, ਸਫਾਈ ਤਾਂ ਲੱਗੇ ਰਹੀਦਾ, ਪਰ ਹਲਵਾਈ ਦਾ ਕੰਮ ਹੈ, ਕੁਛ ਨਾ ਕੁਛ ਤਾਂ ਫਿਰ ਖਲੇਰਾ ਹੁੰਦਾ ਹੀ ਹੈ ਜੀ।
ਹੂੰ।
ਤੁਹਾਡੀ ਬਹੁਤ ਸਾਲ ਪੁਰਾਣੀ ਜਿਹੜੀ ਇਹ ਦੁਕਾਨ ਹੈ ਔਰ ਲੋਕ ਲੋਕ ਇੱਥੇ ਲਗਾਤਾਰ ਚੀਜ਼ਾਂ ਜਿਹੜੀਆਂ ਖਾਣ ਆਉਂਦੇ ਨੇ, ਕੀ ਲੱਗਦਾ ਤੁਹਾਨੂੰ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ?
ਹਾਂਜੀ ਹਾਂਜੀ, ਆਪਣੇ ਵੱਲੋਂ ਅੱਛੀ ਚੀਜ਼ ਦੀ ਕੋਸ਼ਿਸ਼ ਕਰੀ। ਹਾਂਜੀ ਹਾਂਜੀ। ਨਹੀਂ, ਆਪਣੇ ਵੱਲੋਂ ਅੱਛੀ ਵਰਤੀ ਦੀ ਹੈ, ਕੰਪਨੀ ਦੀਆਂ ਚੀਜ਼ਾਂ ਵਰਤੀ ਦੀਆਂ, ਜੋ ਵੀ ਹੈ ਸਾਰਾ ਸੌਦਾ ਸਾਫ ਸੁਥਰਾ, ਆਪਣੇ ਵੱਲੋਂ ਹਰ ਕੋਸ਼ਿਸ਼ ਹੁੰਦੀ ਹੈ।
ਜਿਸ ਤਰ੍ਹਾਂ ਅੱਜ ਉਹਨਾਂ ਨੇ ਸੈਂਪਲ ਲਿੱਤੇ ਆ ਹੁਣ ਚਨਿਆਂ ਦੇ, ਉਹਨਾਂ ਵਿੱਚ ਕੀੜੇ ਪਾਏ ਗਏ, ਕੀ ਕਹਿਣਾ ਤੁਹਾਡਾ?
ਨਹੀਂ ਜੀ, ਹੁਣ ਆਪਣੇ ਵੱਲੋਂ ਤਾਂ ਅੱਛੀ ਕੁਆਲਿਟੀ ਦੇ ਲੈਵਲ ਦੇ ਛੋਲੇ ਆ ਜੀ। ਆ ਵੀ ਪਿੱਛੋਂ ਕੋਈ ਬਰਸਾਤੀ ਦਿਨ ਆ, ਕੋਈ ਕੀੜਾ ਕੂੜਾ ਲੱਗ ਜਾਂਦਾ ਤਾਂ ਵੱਖਰੀ ਗੱਲ ਹੈ ਜੀ।
ਬਣਾਉਣ ਤੋਂ ਪਹਿਲਾਂ ਤੁਸੀਂ ਚੈੱਕ ਨਹੀਂ ਕਰਦੇ?
ਧੋਈ ਦੇ ਹੈ, ਪੰਜ ਛੇ ਵਾਰੀ ਪਾਣੀ ਕੱਢੀ ਦਾ ਜੀ ਇਹਨਾਂ ਨੂੰ।
ਫਿਰ ਕੀੜੇ ਕਿਸ ਤਰ੍ਹਾਂ ਆ ਜਾਂਦੇ ਆ?
ਇਹ ਹੁਣ ਰਾਤ ਨੂੰ ਧੋਵਾਂਗੇ ਨਾ ਬਾਲਣ ਵੇਲੇ ਜੀ, ਪੰਜ ਛੇ ਪਾਣੀ ਨਿਕਲਣਗੇ ਜੀ। ਉਹ ਕੋਈ ਚੀਜ਼ ਬਰਸਾਤੀ ਆ, ਲੱਗ ਲੁੱਗ ਜਾਂਦੀ ਹੈ ਜੀ।
ਸੁਬਾਹ ਜਦੋਂ ਤੁਸੀਂ ਚੀਜ਼ ਤਿਆਰ ਕਰਦੇ ਹੋ, ਸਮੋਸੇ ਵਗੈਰਾ ਜੋ ਪੂੜੀਆਂ ਵਗੈਰਾ ਤਿਆਰ ਕਰਦੇ ਹੋ, ਉਦੋਂ ਚੈੱਕ ਨਹੀਂ ਕਰਦੇ?
ਚੈੱਕ ਕਰੀਦਾ ਜੀ, ਆਪ ਖਾ ਕੇ ਸ਼ੁਰੂ ਕਰੀਦਾ ਬਾਬਾ।
ਦੇਖੋ, ਮਿਰਚ ਮਸਾਲੇ ਨੰਗੇ ਪਏ ਨੇ ਇੱਥੇ, ਛਿਪਕਲੀਆਂ ਫਿਰ ਰਹੀਆਂ ਨੇ।
ਛਿਪਕਲੀ ਤਾਂ ਕੋਈ ਨਹੀਂ ਹੈ ਜੀ ਸਰ ਜੀ ਆ।
ਨਹੀਂ ਨਹੀਂ ਸਰ, ਨਹੀਂ ਭਾਈ, ਫੋਟੋ ਤੁਸੀਂ ਹੈ।
ਪਰ ਚਲੋ
ਛਿਪਕਲੀ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਵੀ ਛਿਪਕਲੀ ਫਿਰਦੀ ਹੈ।
ਚਲੋ ਕੋਈ ਨਹੀਂ, ਦੁਕਾਨਦਾਰੀ ਹੈ ਜੀ, ਵਿੱਚ ਜਾਨਵਰ ਵੀ ਹੈ।
ਪਰ ਇਹ ਖੁੱਲਾ ਸਮਾਨ ਕਾਹਤੋਂ ਰੱਖਿਆ ਜਾਂਦਾ ਤੇ ਕੋਈ ਹਾਈਜੀਨਿਕ ਨਾਮ ਦੀ ਚੀਜ਼ ਨਹੀਂ।
ਇਹ ਹੁਣ ਸਵੇਰੇ ਖੋਲਿਆ ਸੀ ਜੀ, ਉਹ ਰੋਟੀ ਖਾਣ ਤੋਂ ਬਾਅਦ ਮੁੰਡੇ ਵਿਹਲੇ ਹੋ ਗਏ, ਸਾਰੀ ਸਾਫ ਸਫਾਈ ਕਰਨ ਲੱਗੇ, ਸਾਰਾ ਸੌਦਾ ਰਾਤ ਨੂੰ ਢੱਕ ਕੇ ਗਏ।
ਹੁਣ ਇਹ ਸਿਹਤ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਿਹਤ ਵਿਭਾਗ ਚੈਕਿੰਗ ਕਰ ਰਹੇ ਆ ਜੀ, ਸਾਰਾ ਕੁਝ ਆਪਣਾ ਜਾਂ ਜੋ ਇਹਨਾਂ ਦਾ ਬਣਦਾ ਜੀ ਕਾਰਵਾਈ ਉਹ ਕਰਦੇ ਪਏ ਆ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਯੋਗਰਾਜ ਹੈ ਜੀ।
ਜਿਹੜਾ ਤੁਸੀਂ ਲਾਸਟ
ਸਰ, ਲਗਾਤਾਰ ਜਿਹੜੀ ਸਿਹਤ ਵਿਭਾਗ ਸੈਂਪਲਿੰਗ ਕਰਦਾ ਹੈ, ਲੇਕਿਨ ਹਜੇ ਤੱਕ ਉਹਦਾ ਕੋਈ ਰਿਜ਼ਲਟ ਨਹੀਂ ਮਿਲਦਾ।
ਹਾਂ, ਰਿਜ਼ਲਟ ਨਹੀਂ ਮਿਲਦਾ,
ਰਿਜ਼ਲਟ
ਸਾਰੇ ਰਿਜ਼ਲਟ ਆ ਰਹੇ ਜੀ
ਬਿਲਕੁਲ ਸਹੀ ਗੱਲ ਹੈ,
ਨਹੀਂ ਮਿਲਦਾ।
ਸਾਡੇ ਕੋਲ।
ਬਿਲਕੁਲ ਸਹੀ ਗੱਲ ਹੈ ਜੀ।
ਜਿੰਨੀ ਵੀ ਸੈਂਪਲਿੰਗ ਹੁੰਦੀ ਹੈ, ਕੋਈ ਜਿਹੜਾ ਰਿਜ਼ਲਟ ਸੌ ਪਰਸੈਂਟ ਰਿਜ਼ਲਟ।
ਤੁਸੀਂ ਅਸ਼ੋਕਾ ਡੈਰੀ ਕੈਂਟ ਵੀ ਸੈਂਪਲ ਭਰਿਆ ਸੀ, ਲੇਕਿਨ ਉਹਦਾ ਰਿਜ਼ਲਟ ਤੁਸੀਂ ਅੱਜ ਤੱਕ ਨਹੀਂ ਦਿੱਤਾ।
ਹਾਂਜੀ ਹਾਂਜੀ।
ਅਸ਼ੋਕ ਡੇਰੀ ਦਾ ਭਰਿਆ ਉਹਦਾ ਦੱਸੋ।
ਤੁਸੀਂ ਆਏ ਨਹੀਂ ਸਾਡੇ ਕੋਲ, ਸਾਡੇ ਕੋਲ ਸਾਰੇ ਰਿਪੋਰਟਸ ਆਏ।
ਤੁਸੀਂ ਮੈਂ ਖੋਸਲਾ ਸਾਹਿਬ ਨੂੰ ਕਈ ਵਾਰੀ ਫੋਨ ਕੀਤਾ।
ਨਹੀਂ ਨਹੀਂ, ਸਾਰੇ ਕੋਲ ਸਾਰੇ ਰਿਪੋਰਟਸ ਆਏ
ਅਸ਼ੋਕ
ਤੁਸੀਂ ਹੁਣ ਦੱਸ ਦਿਓ
ਹੋਏ।
ਡੇਰੀ ਦੇ ਭਰਿਆ ਦੱਸੋ ਉੱਥੇ ਕੀ ਕੀਤਾ?
ਕੀ ਬਣਿਆ।
ਸਾਰੇ ਉਹਨਾਂ ਦੇ ਸੈਂਪਲ ਫੇਲ ਆਏ ਨੇ ਜੀ, ਅਨਸੇਫ ਸੈਂਪਲ ਆਏ ਉਹਨਾਂ ਦਾ।
ਕਿਹੜੀ ਕਿੰਨੇ ਕਿੰਨੇ
ਕਾਰਵਾਈ ਸਰ, ਕਾਰਵਾਈ ਕੀ?
ਇਹ ਇੱਕ ਲੌਂਗ ਪ੍ਰੋਸੀਜਰ ਹੈ ਜੀ, ਇੱਕ ਅ, ਸਾਰਾ ਪ੍ਰੋ- ਜਿਹੜਾ ਫੂਡ ਸੇਫਟੀ ਐਕਟ ਦੇ ਤਹਿਤ ਪ੍ਰੋਸੀਜਰ ਹੈ। ਪਹਿਲਾਂ ਸੈਂਪਲਿੰਗ ਹੋਊਗੀ, ਫਿਰ ਰਿਪੋਰਟ ਆਊਗੀ, ਫਿਰ ਨੋਟਿਸ ਜਾਊਗਾ, ਫਿਰ ਅਸੀਂ ਕੇਸ ਦਰਜ ਕਰਾਂਗੇ। ਉਸ ਸਾਰੇ ਪ੍ਰੋਸੈਸ ਦੇ ਵਿੱਚ ਹੀ ਹੈ।
ਕਿੰਨਾ ਸਮਾਂ ਸਰ ਉਸ ਕੇਸ ਨੂੰ ਲੱਗੂਗਾ?
ਹੁਣ ਕਿਹੜੀ ਸਟੇਜ ਦੇ ਵਿੱਚ ਹੈਗਾ ਉਹ ਕੇਸ?
ਕਿੰਨਾ ਕੁ ਸਮੇਂ ਦੇ ਵਿੱਚ ਜਿਹੜੀ ਹੈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਈ?
ਹਾਂ,
ਵਿਦ ਇਨ ਛੇ ਮੰਥਸ ਪੂਰਾ ਸਟਾਰਟ ਹੋ ਜਾਏਗਾ ਕੇਸ। ਬਾਕੀ ਕੇਸ ਫਿਰ ਵਕੀਲਾਂ ਨਾਲ ਚੱਲੂਗਾ, ਉਹ ਵੱਖਰੀ ਗੱਲ ਹੈ।
ਹੁਣ ਨਹੀਂ, ਹੁਣ ਸੈਂਪਲ ਫੇਲ ਆਇਆ ਉਹਨਾਂ ਦਾ, ਹੁਣ ਕਿਸ ਕਾ ਕੀ ਕਾਰਵਾਈ ਹੋ ਰਹੀ ਹੈ?
ਹਾਂਜੀ, ਬਿਲਕੁਲ ਸੈਂਪਲ ਫੇਲ। ਤੇ ਉਹ ਅਸੀਂ ਕੇਸ ਲਗਾਉਣਾ ਹੈ ਨਾ, ਦਰਜ ਕਰਾਂਗੇ।
ਹਾਂ, ਪੁਲਿਸ ਨੂੰ ਇਨਫੋਰਮ ਨਹੀਂ ਕਰਦੇ ਤੁਸੀਂ?
ਕੀ ਚੀਜ਼?
ਪੁਲਿਸ ਨੂੰ ਇਨਫੋਰਮੇਸ਼ਨ।
ਪੁਲਿਸ ਸਾਡੀ ਪ੍ਰੋਟੈਕਸ਼ਨ ਵਾਸਤੇ ਹੁੰਦੀ ਹੈ ਜੀ।
ਅੱਛਾ,
ਜੇ ਇਨ ਕੇਸ ਸਾਨੂੰ ਲੱਗਦਾ ਕਿ ਵੀ ਕੋਈ ਸਾਨੂੰ ਹਾਰਮ ਕਰੇਗਾ ਤਾਂ ਫਿਰ ਅਸੀਂ ਪੁਲਿਸ ਬੁ- ਬੁਲਾਉਂਦੇ ਹਾਂ।
ਅੱਜ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਅੱਜ ਅਸੀਂ ਇੱਥੇ ਆਏ ਹਾਂ, ਲਕਸ਼ਮਣ ਸਵੀਟ ਸ਼ਾਪ ਜਿਹੜੀ ਹੈ, ਇੱਥੇ ਅਸੀਂ ਸੈਂਪਲਿੰਗ ਕਰ ਰਹੇ ਹਾਂ ਜੀ।
ਕਿਹੜੀ ਕਿਹੜੀ ਚੀਜ਼ ਦੇ ਸੈਂਪਲ ਲਏ ਗਏ ਆ?
ਫਿਲਹਾਲ ਮੈਂ ਇੱਕ ਪ੍ਰੀਪੇਅਰਡ ਬੋਇਲਡ ਬੋਇਲਡ ਚਨਾ, ਪ੍ਰੀਪੇਡ ਇਹਨਾਂ ਦੀ ਜਿਹੜੀ ਸਬਜ਼ੀ ਹੈ ਤੇ ਮਿਰਚਾਂ ਹੋ ਗਈਆਂ, ਹਲਦੀ ਹੋ ਗਏ। ਬਾਕੀ ਹੋਰ ਮੈਂ ਦੇਖ ਰਿਹਾ, ਜੋ ਜੋ ਮੈਨੂੰ ਲੱਗੇਗਾ ਡਾਊਟਫੁਲ ਹੈ, ਉਹ ਸਾਰੇ ਚੀਜ਼ਾਂ ਦੇ ਮੈਂ ਸੈਂਪਲਸ ਲਵਾਂਗਾ ਜੀ।
ਅਹ ਕਈ ਕਈ ਜਗ੍ਹਾ ਤੋਂ ਜਿੱਥੇ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ, ਤਾਂ ਉੱਥੇ ਛਿਪਕਲੀਆਂ ਵੀ ਪਾਈਆਂ ਗਈਆਂ।
ਹਾਂ, ਉਹਨਾਂ ਦੇ ਫਿਰ ਅਨਹਾਈਜੀਨਿਕ ਚਲਾਨ ਬਣਦਾ ਜੀ, ਉਹ ਅਨਹਾਈਜੀਨਿਕ ਚਲਾਨ ਵੀ ਮੈਂ ਇਹਨਾਂ ਦਾ ਕੱਟੂੰਗਾ ਜੀ।
ਜਿਹੜਾ ਫਰੂਟ ਕਲਰ ਯੂਜ਼ ਕਰ ਰਹੇ ਨੇ ਤੁਹਾਡੇ ਕੋਲ ਹੁਣ ਤੁਸੀਂ ਦੇਖ ਹੀ ਲਿਆ, ਇਹ ਵੀ ਅਪਰੂਵਡ ਹੈ?
ਹਾਂਜੀ। ਹਾਂਜੀ, ਇਹ ਕਲਰਡ ਅਪਰੂਵਡ ਨੇ, ਬਟ ਇਹਨਾਂ ਦੀ ਜਿਹੜੀ ਕੁਆਂਟੀਟੀ ਹੈ ਉਹ ਵੀ ਇੱਕ ਮੈਜ਼ਰੇਬਲ ਕੁਆਂਟੀਟੀ ਹੀ ਪਾ ਸਕ ਪਾ- ਪਾਈ ਪਾਣੀ ਚਾਹੀਦੀ ਹੈ। ਉਹ ਵੀ ਅਸੀਂ ਚੈੱਕ ਕਰਨ ਵਾਸਤੇ ਲੈਬ 'ਚ ਭੇਜਾਂਗੇ। ਜੇ ਉਹ ਵੱਧ ਪਾਈ ਗਈ, ਫਿਰ ਵੀ ਇਹਨਾਂ ਤੇ ਕਾਰਵਾਈ ਹੋਊਗੀ।
ਦਿਨ ਬਾ ਦਿਨ ਜਿਹੜਾ ਸਿਹਤ ਨਾਲ ਖਿਲਵਾੜ, ਜਿਹੜੇ ਰੈਗੂਲਰਲੀ ਜਿਹੜੇ ਹੈ ਤੁਸੀਂ ਰੇਡ ਕਰ ਰਹੇ ਹੋ ਔਰ ਉਹਨਾਂ ਸਿਹਤ ਨਾਲ ਖਿਲਵਾੜ ਹੋ ਰਹੇ ਨੇ ਇੱਥੇ ਫਿਰੋਜ਼ਪੁਰ ਦੇ ਵਿੱਚ, ਪਰ ਲੋਕੀ ਫਿਰ ਵੀ ਅਚੇਤ ਨਹੀਂ ਹੋ ਰਹੇ।
ਅਸੀਂ ਤਾਂ ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਨ- ਨਿਭਾ ਰਹੇ ਹਾਂ ਤੇ ਅਸੀਂ ਰੈਗੂਲਰ ਚੈਕਿੰਗ ਕਰਦੇ ਹਾਂ। ਜੋ ਵੀ ਕੁਝ ਸਾਨੂੰ ਲੱਗਦਾ ਜਿੱਥੇ ਕੋਈ ਪ੍ਰੋਬਲਮ ਹੈ, ਅਸੀਂ ਮੌਕੇ ਤੇ ਅਸੀਂ ਪਹੁੰਚ ਕੇ ਅਸੀਂ ਕਾਰਵਾਈ ਕਰਦੇ ਹਾਂ ਜੀ।
ਕੀ ਨਾਮ ਕੀ ਤੁਹਾਡਾ?
ਈਸ਼ਾਨ ਬਾਂਸਲ।